ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ!
ਬਾਈਟ ਕਰ ਲਈਏ।
ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ!
ਬਾਈਟ ਕਰ ਲਈਏ।
ਇਹ ਮਾਧਿਅਮ ਰਾਹੀਂ ਸੰਗਤ ਨੂੰ ਸੁਚੇਤ ਕਰਨੀ ਚਾਹੁੰਦੇ ਆ ਕਿ ਅਸੀਂ ਬੜੀ ਵਾਰ ਠੱਗੀ ਮਰਵਾ ਲਈ, ਬਹੁਤ ਵਾਰ ਅਸੀਂ ਮੂਰਖ ਬਣ ਲਿਆ। ਕਿਤੇ ਹੁਣ ਸਾਡਾ ਉਹ ਲਿਸਟ 'ਚ ਨਾ ਨਾਂ ਆ ਜੇ ਵੀ ਯਾਰ ਗੁਰਦਾਸਪੁਰੀਆਂ ਨੂੰ ਤੇ ਜਿੱਦਾਂ ਮਰਜ਼ੀ ਆਪਾਂ ਝੂਠੇ ਸੱਚੇ ਵਾਅਦੇ ਕਰਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਤੁਸੀਂ ਸ਼ੈਰੀ ਕਲਸੀ ਇੱਕ ਨੌਜਵਾਨ ਲੀਡਰ ਹੈ, ਇੱਕ ਯੰਗ ਲੀਡਰ ਹੈ, ਇੱਕ ਉਹਦੇ ਵਿੱਚ ਕੰਮ ਕਰਨ ਦੀ ਜਿਹੜੀ ਏ ਉਹਦੇ ਵਿੱਚ ਮੈਂ ਵੇਖੀ ਏ ਭਾਵਨਾ ਏ। ਸਵੇਰੇ 6 ਵਜੇ ਤੋਂ ਲੈ ਕੇ ਰਾਤ 2-2 ਵਜੇ ਤੱਕ ਜਿਹੜਾ ਪਬਲਿਕ ਨੂੰ ਮਿਲਦਾ, ਸਾਡੇ ਵਿੱਚੋਂ ਨਿਕਲਿਆ ਸਾਡਾ ਭਰਾ ਏ, ਇੱਕ ਆਮ ਲੀਡਰ ਏ, ਇੱਕ ਆਮ ਲੋਕਾਂ ਦੀ ਜਿਹੜੀ ਆਵਾਜ਼ ਬਣ ਕੇ ਜਿਵੇਂ ਵਿਧਾਨ ਸਭਾ ਦੇ ਵਿੱਚ ਉਹ ਗੂੰਜ ਰਿਹਾ, ਐਵੇਂ ਹੀ ਤੁਹਾਡੀ ਜਿਹੜੀ ਹੱਕਾਂ ਦੀ ਰਾਖੀ ਉਹ ਲੋਕ ਸਭਾ ਦੇ ਵਿੱਚ ਕਰੇਗਾ।
India Crime News, जुल्म के खिलाफ जंग। आप देख रहे हैं India Crime News.